ਅਸੀਂ ਇਸ ਵੇਲੇ ਕਮਾਲਪੁਰ ਚੌਕੀ ਆ। ਥਨਪੁਰ ਚੌਕੀ ਵੀ ਕਹਿੰਦੇ ਨੂੰ। ਜੀ। ਰਾਵੀ ਦਰਿਆ ਦੇ ਕੰਢੇ ਤੇ ਖੜੇ। ਜੀ। ਇਹ ਸਮਝ ਲੋ ਕਿ ਐਂਡੀ ਐਮ ਬਸਰ ਦਾ। ਥੋੜਾ ਅੱਗੇ ਜਾ ਕੇ ਕੁੰਨੇ ਵਾਲ ਆ ਜਾਂਦਾ ਫਿਰ ਗਵਾਪੋ ਸ਼ੁਰੂ ਹੋ ਜਾਂਦਾ। ਅਸੀਂ ਦੇਖਣ ਆਏ ਸੀਗੇ ਇੱਥੇ ਪਿਛਲੀ ਵਾਰ ਸਾਨੂੰ ਪ੍ਰੋਬਲਮ ਆਈ ਕਿ ਪਾਣੀ ਚੜ ਗਿਆ ਜਦੋਂ ਰਾਵੀ ਦਰਿਆ ਦੇ ਵਿੱਚ ਪਾਣੀ ਆਇਆ ਸੀਗਾ। ਸੋ ਮੈਂ ਦੇਖਣ ਆਇਆ ਸੀਗਾ ਕਿ ਇਹਦਾ ਕੋਈ ਕੰਮ ਰੈਂਦਾ ਤੇ ਨਹੀਂਗਾ। ਜੀ ਸੋ ਲਗਭਗ ਤਾਂ ਠੀਕ ਹੈ ਥੋੜਾ ਜਿਹਾ ਇੱਕ ਤਰ੍ਹਾਂ ਤੇ ਖਲਾਪ ਉਹ ਮੈਂ ਇਹਨਾਂ ਨੂੰ ਕਿਹਾ ਕਿ ਉਹ ਜਲਦੀ ਠੀਕ ਕਰ ਦੋ ਪਾਣੀ ਆਉਣ ਤੋਂ ਪਹਿਲਾਂ ਪਹਿਲਾਂ ਆਪਣਾ ਕੋਈ ਨੁਕਸਾਨ ਨਾ ਹੋ ਸੋ ਅਸੀਂ ਬਲੇ ਚਾਹੁੰਦੇ ਆ ਕਿ ਸੀਐਮ ਸਾਹਿਬ ਨੇ ਸਾਡੀ ਡਿਊਟੀ ਦਾ ਆਈਐਸ ਸਾਦੇ ਪਾਸੇ ਸਾਦੇ ਐਮਐਲਏ ਐਮਪੀਸ ਸਾਦੇ ਮਿਨਿਸਟਰ ਜਾਰੇ ਆਪੋ ਆਪਣੇ ਹਲਕਿਆਂ ਚ ਕਿ ਹੜ੍ਹਾਂ ਦਾ ਅਗਾਉ ਜਿਹੜਾ ਪ੍ਰਬੰਧ ਕੀਤਾ ਜਾਵੇ ਜਿੱਥੇ ਕਿਤੇ ਕਮੀ ਆ ਉਹ ਹੁਣੇ ਦੂਰ ਕਰ ਲਈ ਜਾਵੇ ਮੁੜ ਕੇ ਫਿਰ ਦੇ ਨਾਲ ਉਹ ਓੱਖਾ ਹੁੰਦਾ ਸੋ ਮੈਂ ਅੱਜ ਸਾਰੇ ਜਿਹੜੇ ਆਪਣੇ ਦਰਿਆਵਾਂ ਵਾਲੇ ਮਹਿਕਮਾ ਉਦੇ ਸਾਰੇ ਚੀਫ ਸਾਹਿਬ ਨੂੰ ਐਕਸੀਲ ਸਾਹਿਬ ਨੂੰ ਐਸਟੀਓ ਸਾਰਿਆਂ ਨੂੰ ਲੈ ਕੇ ਆ। ਉਹਦਾ ਥੋੜਾ ਜਿਹਾ ਕੰਮ ਲੈਂਦਾ ਅਸੀਂ ਦੋ ਚਾਰ ਦਿਨ ਦੇ ਵਿੱਚ ਇੱਕ ਕਰ ਦਾਂਗੇ। ਸੋ ਕੋਈ ਵੀ ਕੇ ਕਿਸਾਨ ਦੀ ਫਸਲ ਜਾਂ ਕੇ ਪਿੰਡ ਦਾ ਜਾਨਵਾਲ ਦਾ ਨੁਕਸਾਨ ਨਹੀਂ ਹੋਉਂਦਾ ਨਾ ਜੇ ਪਹਿਲਾਂ ਤੇ ਮਾਦਾ ਸੱਚੇ ਬਾਦਸ਼ਾਹ ਕਿ ਪਹਿਲਾਂ ਖੁਦ ਦੇਖਦੇ ਪਾਣੀ ਆਇਆ ਵੀ ਤੇ ਅਸੀਂ ਪਿਛਲੇ ਸਾਲ ਵੀ ਬਹੁਤ ਵਧੀਆ ਪ੍ਰਬੰਧ ਕੀਤੇ ਸੀ ਤੇ ਐਤ ਕ ਵੀ ਇਹੀ ਵਧੀਆ ਪ੍ਰਬੰਧ ਕਰਕੇ ਕਿਸੇ ਦਾ ਕਿਸੇ ਕਿਸ ਦਾ ਕੋਈ ਨੁਕਸਾਨ ਨਹੀਂ ਹੁੰਦਾ ਹਰਮੰਦਰ ਜੀ ਸਾਹਿਬ ਇੱਕੀ ਦਾ ਕੋ तकरीबन ਜਦੋਂ ਵੀ ਪਾਣੀ ਆਉਂਦਾ ਤੇ ਉਸ ਤੋਂ ਬਾਅਦ ਸਰਕਾਰਾਂ ਦੇ ਨੁਮਾਇੰਦੇ ਆਣ ਕੇ ਇੱਥੇ ਚਾਈਦੇ ਲੈਣਾ ਤੁਸੀਂ ਪਹਿਲਾਂ ਪਹੁੰਚੇ ਹੋ ਅੱਜ ਕਿਸਾਨਾਂ ਨਾਲ ਵੀ ਮਿਲੇ ਹੋ ਕਿੱਦਾਂ ਦੀ ਰਾਹ ਦਿੱਤੀ ਕਿਸਾਨਾਂ ਨੂੰ ਨਹੀਂ ਨਹੀਂ ਰਾਹ ਦਿੱਤੀ ਆਪਾਂ ਵੇਖੋ ਆ ਪਹਿਲਾਂ ਬਣਾਇਆ ਜਿੱਥੇ ਆਪਾਂ ਖੜੇ ਆਪਾਂ ਕੋ ਉਦਾਂ ਨਹੀਂ ਹੁੰਦੇ ਆਪਾਂ ਉਹ ਨਹੀਂ ਹੈ ਕਿ ਢੇੜਾ ਮਾਰ ਕੇ ਚਲੇ ਗਏ ਆਪਾਂ ਸਮੱਸਿਆ ਦਾ ਹੱਲ ਕਰਦੇ ਆ ਪਿਛਲੀਆਂ ਦੇ ਇੱਥੇ ਸਭ ਟੁੱਟ ਗਿਆ ਹੀ ਔੜ ਗਿਆ ਆ ਸਾਰਾ ਹੀ 6 ਮਹੀਨੇ ਲਾ ਕੇ ਉਹ ਠੀਕ ਕੀਤਾ ਪਰ ਉਹ ਥੋੜਾ ਰਹਿ ਗਿਆ ਇਹਨਾਂ ਨੇ ਮੈਨੂੰ ਦੱਸਿਆ ਕਿ ਕੋਈ ਬਜ ਉਹ ਵੀ ਕਰਾ ਦਿੰਦਾ ਮੈਂ ਅੱਜ ਬੰਤੀ ਸਾਹਿਬ ਨਾਲ ਗੱਲ ਕਰਕੇ ਉਹ ਕਰਾ ਕੇ ਤੁਹਾਨੂੰ ਪੈਸੇ ਪਾਉਂਦੇ ਉਹ ਵੀ ਹੋ ਜਾਊਗਾ। ਸੋ ਅਸੀਂ ਕੋਈ ਵਿਖਾਵੇ ਲਈ ਨਹੀਂ ਆਉਂਦੇ ਅਸੀਂ ਤੇ ਸਾਡਾ ਹਲਕਾ ਸਾਡਾ ਸਾਡਾ ਸਾਡੇ ਪਿੰਡ ਦੇ ਤੇ ਆਪਾਂ ਚਾਹੁੰਦੇ ਦੀ ਕਿ ਇਹ ਨਾਲੇ ਦੇ ਕੇ ਵਸਦੀਕ ਦਾ ਜਿਹੜਾ ਕੋਈ 1 ਰੁਪਏ ਦਾ ਵੀ ਨਕਸਾ ਖੋ। ਕਿ ਸਾਡਾ ਕੋਈ ਪੀਸ ਜਿਹਨੇ ਆਪਣੀ ਜ਼ਰੂਰਤ ਲਈ ਨਾ ਤੁਸੀਆਂ ਨੂੰ ਵਰਤ ਲੈਂਦੇ ਨੇ ਭੋਰ ਲੈਂਦੇ ਨੇ ਉਹਨਾਂ ਨੂੰ ਵੀ ਫੀਲ ਕਰਨੀ ਚਾਹੀਦੀ। ਨਹੀਂ ਨਹੀਂ ਉਹਨਾਂ ਨੂੰ ਸਭ ਨੂੰ ਪੀਲ ਆ ਦੇਖੋ ਤੁਸੀ ਵਗੈਰਾ ਇਹ ਬਾਨਾਂ ਦੇ ਉੱਤੇ ਜਿਹੜੀ ਮਿੱਟੀ ਪਾਈ ਆ ਇਹਨੂੰ ਪਲੀਜ਼ ਬਿਲਕੁਕੁਲ ਮਿੱਟੀ ਨੂੰ ਨਾ ਛੇੜਨਾ ਕਿਉਂਕਿ ਮੁੜ ਕੇ ਪਿੰਡ ਜਦੋਂ ਤੁਸੀਂ ਬੰਨ ਟੁੱਟ ਗਿਆ ਤੇ ਤੁਸੀਂ ਸਭ ਲੋਕ ਆਪਾਂ ਕੰਮ ਖਰਾਬ ਹੋ ਗਿਆ ਫਿਰ ਪਾਣੀ ਮੁਰਕੇ ਢੱਕਣਾ 2-3 ਦਿਨ ਲੱਗ ਜਾਂਦੇ ਪਾਣੀ ਢੱਕਣ ਦੇ 2-3 ਦਿਨਾਂ ਦਾ ਫਿਰ ਸਭ ਲੋਕ ਵੀ ਕੰਮ ਹੋ ਜਾਂਦਾ ਲੋਕਾਂ ਦਾ ਸੋ ਸਭ ਨੂੰ ਬੇਨਤੀ ਹੈ ਕਿ ਭਰਾ ਤੁਸੀਂ ਬੰਨ ਜਿਹੜੇ ਅਸੀਂ ਮਜ਼ਬੂਤ ਕਰ ਰਹੇ ਹਾਂ ਮੈਂ ਤਾਂ ਕਈ ਥਾਵਾਂ ਦੇ ਅੱਗੇ ਈ ਟੈਨ ਬਾਤੀਆਂ ਪੱਕੇ ਕਰਦੇ ਇਸੇ ਕਰਕੇ ਉਹਦੇ ਇਹ ਜਲਦੀ ਹੋਣ ਮਤਲਬ ਜਿਹੜਾ ਅਸੀਂ ਤੁਹਾਨੂੰ ਮੈਂ ਦੱਸਿਆ ਉੱਤੇ ਵੀ ਜਿਹੜਾ ਸਾਡਾ ਤੁਸੀਂ ਬੰਨ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ ਅਸੀਂ ਪੱਕੀ ਜ਼ੋਰ ਜਿਹੜੀ ਬਣਾ ਰਹੇ ਸੋ ਮੇਰੀ ਸਾਰੇ ਕਿਸਾਨਾਂ ਨੂੰ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਉਹ ਸਰਕਾਰ ਦਾ ਸਹਿਯੋਗ ਕਰਨ ਉਹਨਾਂ ਦੇ ਭਲ ਵਾਸਤੇ ਉਹਨਾਂ ਵਾਸਤੇ ਹੀ ਆ ਕਿ ਕੇਵੀ ਤੁਸੀਂ ਬੰਨ੍ਹ ਦੋ ਤੋ ਕਿਲੋ ਵੀ ਮਿੱਟੀ ਜੜੀ ਉਹਨਾਂ ਨੂੰ